ਹੁਸ਼ਿਆਰਪੁਰ ਵਿਖੇ ਸੰਘਣੀ ਧੁੰਦ ਕਾਰਨ ਸਵਾਰੀਆਂ ਨਾਲ ਭਰੀ ਬੱਸ ਅਤੇ ਇੱਟਾਂ ਨਾਲ ਭਰੀ ਟਰੈਕਟਰ ਟਰਾਲੀ ਦਰਮਿਆਨ ਟੱਕਰ ਹੋ ਗਈ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਹਾਦਸਾ ਹੁਸ਼ਿਆਰਪੁਰ ਦੇ ਚੱਬੇਵਾਲ ਨੇੜੇ ਵਾਪਰਿਆ ਹੈ ਤੇ ਇਹ ਬੱਸ ਭਾਮ ਵਾਲੇ ਪਾਸੇ ਤੋਂ ਹੁਸ਼ਿਆਰਪੁਰ ਆ ਰਹੀ ਸੀ ਤੇ ਇਸ ਦੌਰਾਨ ਇੱਟਾਂ ਨਾਲ ਭਰੀ ਟਰੈਕਟਰ ਟਰਾਲੀ ਨਾਲ ਟੱਕਰ ਹੋ ਗਈ। ਹਾਦਸੇ ਵਿੱਚ ਪੰਜ ਲੋਕਾਂ ਦੇ ਗੰਭੀਰ ਸੱਟਾਂ ਵੱਜੀਆਂ ਹਨ, ਜਿਨ੍ਹਾਂ ਨੂੰ ਨਜ਼ਦੀਕ ਹੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ।
ਆਪਣਾ?
ਜਸਵੀਰ ਸਿੰਘ।
ਹਾਂਜੀ, ਕਿੱਥੇ ਐਕਸੀਡੈਂਟ ਹੋਇਆ, ਕਿੱਦਾਂ ਕਿੱਦਾਂ ਹੋਇਆ?
ਇਹ ਚੱਬੇਵਾਲ ਤੋਂ ਪਿੱਛੇ ਹੋਇਆ ਜੀ।
ਹਾਂਜੀ, ਕਿੰਨਾ ਕਿੰਨਾ ਹੋਇਆ?
ਬੱਸ ਦਾ ਤੇ ਟਰੈਕਟਰ ਦਾ ਹੋਇਆ ਜੀ, ਟਰਾਲੀ ਆ।
ਅੱਛਾ ਜੀ, ਕਿੰਨੇ ਜ਼ਖਮੀ ਹੋਏ ਉਹ 'ਚ?
ਚਾਰ ਜਣੇ ਜੀ।
ਬੱਸ 'ਚ ਜਿਹੜੇ ਸੀ?
ਹਾਂਜੀ।
ਨਹੀਂ, ਹੋਇਆ ਕਿਸ ਤਰ੍ਹਾਂ ਐਕਸੀਡੈਂਟ?
ਇਹ ਜੀ ਮੂਹਰੇ ਟਰੈਕਟਰ ਆਉਂਦਾ ਸੀਗਾ ਸਪੀਡ ਨਾਲ, ਮਗਰ ਇੱਟਾਂ ਲੱਦੀਆਂ ਸੀ, ਤਾਂ ਜਦ ਅਸੀਂ ਚੱਬੇਵਾਲ ਮੋੜ ਤੋਂ ਗਾਂਹ ਗਏ ਤਾਂ ਉੱਥੇ ਵਿੱਚ ਮਾਰਿਆ ਉਹਨਾਂ ਲਿਆ ਕੇ।
ਰੋਂਗ ਸਾਈਡ ਲਿਆ ਕੇ ਮਾਰਿਆ ਉਹਨੇ?
ਨਾ, ਸਾਈਡ ਤੇ ਸੀਗਾ, ਜਦ ਥੱਲੇ ਨਹੀਂ ਲਾਇਆ, ਅਸੀਂ ਗੱਡੀ ਥੱਲੇ ਲਾ ਲਈ, ਫੇਰ ਵੀ ਉਹਦੀ ਸਿੰਗਲ ਇੱਕ ਲਾਈਟ ਬਲਦੀ ਸੀ।
ਧੁੰਦ ਪਈ ਸੀ ਕਾਫੀ?
ਨਹੀਂ, ਧੁੰਦ ਨਹੀਂ ਪਈ ਸੀਗੀ।
ਮਤਲਬ ਸਪੀਡ ਨਾਲ ਆ ਰਹੀ ਟਰੱਕ?
ਹਾਂ।
ਟਰੈਕਟਰ ਸਪੀਡ ਨਾਲ ਆ ਰਿਹਾ ਸੀਗਾ। ਲਾਈਟਾਂ ਪਿੱਛੇ ਮਾਰੀਆਂ।
ਟਰੈਕਟਰ ਸਪੀਡ ਨਾਲ ਸੀ।
ਕਿੰਨੇ ਕਿੰਨੇ ਜਣੇ ਆਪਣੇ ਜ਼ਖਮ ਟੋਟਲ ਹੋਏ ਬੱਸ 'ਚ?
ਛੇ ਪੰਜ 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 ਛੇ ਕੁ ਜਣੇ ਸੀਗੇ ਜੀ।
ਠੀਕ ਹੈ, ਟਰੈਕਟਰ ਵਾਲਾ ਠੀਕ ਹੈ ਬੰਦਾ, ਨੱਠ ਗਿਆ?
ਉਹ ਤਾਂ ਜੀ ਦੌੜ ਗਿਆ।
ਮੌਕੇ ਤੋਂ ਫਰਾਰ ਹੋ ਗਏ।
ਉਹ ਤਾਂ
ਕਿਹੜੀ ਟਰੱਕ, ਜਿਹੜੀ ਇੱਟਾਂ ਕਿਹਦੀਆਂ ਸੀਗੀਆਂ?
ਪਤਾ ਖਰੇ
RBI।
RCI ਦਾ।
RBI।
RPI ਦਾ ਸੀਗਾ ਜੀ ਟਰੈਕਟਰ ਭੱਠੇ।
ਅੱਜ ਸਵੇਰੇ ਗੱਡੀ ਇਹ ਭਾਮ ਤੋਂ ਹੁਸ਼ਿਆਰਪੁਰ ਨੂੰ ਆ ਰਹੀ ਸੀ ਜੀ। ਇਹਦੇ ਵਿੱਚ ਸਵਾਰੀਆਂ ਵੀ ਬੈਠੀਆਂ ਆਈਆਂ ਸੀ ਜੀ, ਵਿੱਚ ਸਟਾਫ ਮੈਂਬਰ ਵੀ ਸੀਗੇ ਜੀ। ਕੋਈ ਟਰੈਕਟਰ ਵਾਲਾ ਆਇਆ ਜੀ ਉਧਰੋਂ, ਉਹਨੇ ਆ ਕੇ ਗੱਡੀ ਦੇ ਵਿੱਚ ਇੱਧਰ ਸਾਈਡ ਦੇ ਵਿੱਚ ਬਹੁਤ ਜ਼ੋਰ ਦੀ ਟਰੈਕਟਰ ਮਾਰਿਆ। ਉਹ ਪਤਾ ਨਹੀਂ ਪ੍ਰਵਾਸੀ ਸੀ, ਪਤਾ ਨਹੀਂ ਪੰਜਾਬੀ ਸੀ, ਤਿੰਨ ਜਾਂ ਚਾਰ ਜਣੇ ਸੀ ਟਰੈਕਟਰ ਦੇ ਨਾਲ। ਉਹਨਾਂ ਨੇ ਕਿਸੇ ਨੂੰ ਕੱਢਣ ਦੀ ਕੋਸ਼ਿਸ਼ ਨਹੀਂ ਕੀਤੀ ਇੱਥੋਂ ਤੇ ਇਧਰੋਂ ਡੰਡੀ ਡੰਡੀ ਹੀ ਨੱਠ ਗਏ। ਠੀਕ ਆ ਜੀ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹ ਜੋ ਵੀ ਬਣਦੀ ਕਾਰਵਾਈ ਉਹ ਤੇ ਕੀਤੀ ਜਾਵੇ। ਨਾ ਤਾਂ ਟਰੈਕਟਰ ਦਾ ਮੂਹਰੇ ਨੰਬਰ ਤੱਕ ਜੀ, ਆ ਬੱਸ ਦੇ ਪੂਰੇ ਕਾਗਜ਼ ਆ ਜੀ, ਬੱਸ ਤਾਂ ਪੂਰੀ ਟੋਟਲ ਲਾਸ ਹੀ ਹੋ ਚੁੱਕੀ ਹੈ ਜੀ। ਅਸੀਂ ਤਾਂ ਇਹ ਇਨਸਾਫ ਕਰਦੇ ਹਾਂ ਜੀ, ਜੋ ਬਣਦੀ ਕਾਰਵਾਈ ਹੈ ਜੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਤੇ ਸਵਾਰੀਆਂ ਦੇ ਸੱਟਾਂ ਵੀ ਲੱਗੀਆਂ ਜੀ, ਕੋਈ ਸਿਵਲ ਹਸਪਤਾਲ ਦਾਖਲ ਆ, ਕੋਈ ਇੱਥੇ ਲੋਕਲ ਹਸਪਤਾਲ ਦਾਖਲ ਆ ਜੀ। ਵਿੱਚ ਦੋ ਚਾਰ ਬੰਦੇ ਤਾਂ ਅੰਦਰ ਜਿਹੜੇ ਜ਼ਿਆਦਾ ਸੀਰੀਅਸ ਆ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਬਣਦੀ ਕਾਰਵਾਈ ਉਹ ਤੇ ਕੀਤੀ ਜਾਵੇ ਟਰੈਕਟਰ ਵਾਲੇ ਤੇ। ਤੇ ਦੇਖ ਰੇਖ ਪੁਲਿਸ ਆਪਣੀ ਦੇਖ ਰੇਖ ਦੇ ਵਿੱਚ ਟਰੈਕਟਰ ਨੂੰ ਥਾਣੇ ਲੈ ਗਈ ਹੈ ਜੀ। ਆ ਬਾਕੀ ਇਹ ਜੋ ਬੱਸ ਦਾ ਨੁਕਸਾਨ ਆ ਜੀ, ਆ ਤੁਹਾਡੇ ਮੋਹਰੇ ਆ, ਮੋਹਰੇ ਬੱਸ ਸਾਰੀ ਟੋਟਲ ਲਾਸ ਹੋ ਚੁੱਕੀ ਆ।